ਹਾਂਜੀ ਸਰ। ਹਾਂਜੀ ਸਰ ਜੀ, ਅੱਜ ਜਿਹੜਾ ਐਨਡੀਪੀਐਸ ਐਕਟ ਦੇ ਅਧੀਨ ਮਾਮਲਾ ਦਰਜ ਕੀਤਾ, ਇਸ ਸੰਬੰਧੀ ਜਾਣਕਾਰੀ ਦਿਓ।
ਸਾਡੇ ਜ਼ਿਲ੍ਹਾ ਮੁਖੀ ਡਾਕਟਰ ਮਹਿਤਾਬ ਸਿੰਘ ਆਈਪੀਐਸ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਜੀ ਦੀ ਦਿਸ਼ਾ ਨਿਰਦੇਸ਼ ਅਤੇ ਸ਼੍ਰੀ ਸ਼ਾਮ ਸੁੰਦਰ ਸ਼ਰਮਾ ਜੀ, ਡੀਐਸਪੀ ਸਬ ਡਿਵੀਜ਼ਨ ਬਲਾਚੌਰ ਦੀ ਜ- ਹਦਾਇਤ ਤੇ ਥਾਣਾ ਦੇ ਏਰੀਏ ਵਿੱਚ ਹਰ ਰੋਜ਼ ਨਾਕਾਬੰਦੀ ਅਤੇ ਪੈਟਰੋਲਿੰਗ ਕੀਤੀ ਜਾਂਦੀ ਹੈ। ਇਸੇ ਦੌਰਾਨ ਨਸ਼ਾ ਤਸਕਰ ਅਤੇ ਨਸ਼ਾ ਨੂੰ ਸਪਲਾਈ ਦੇਣ ਵਾਲਿਆਂ ਬੰਦਿਆਂ ਤੇ ਵੀ ਨਜ਼ਰ ਬਣਾ ਕੇ ਰੱਖੀ ਜਾਂਦੀ ਹੈ। ਕੱਲ੍ਹ ਸਾਡੀ ਪੁਲਿਸ ਪਾਰਟੀ ਥਾਣੇ ਤੋਂ ਏਐਸਆਈ ਲਖਵੀਰ ਚੰਦ ਜਿਸ ਦੀ ਅਗਵਾਈ ਕਰ ਰਹੇ ਸਨ ਤੇ ਦੌਰਾਨੇ ਪੈਟਰੋਲਿੰਗ ਨਾਕਾ ਅ, ਅ, ਕੰਗਣਾ ਬੇਟ ਅ, ਪਿੰਡ ਨੂੰ ਜਾ ਰਹੇ ਸੀ, ਜਿੱਥੇ ਇਹਨਾਂ ਦਾ ਅ, ਸਾਹਮਣੇ ਤੋਂ ਇੱਕ ਨੌਜਵਾਨ ਦੇ ਨਾਲ ਸਾਹਮਣਾ ਹੋਇਆ ਤੇ ਜੋ ਅ, ਪੁਲਿਸ ਪਾਰਟੀ ਨੂੰ ਬਾਵਰਦੀ ਦੇਖ ਕੇ ਪਿੱਛੇ ਨੂੰ ਮੁੜ ਪਿਆ ਤੇ ਜਿਸ ਨੂੰ ਅ, ਕਾਬੂ ਕਰਕੇ ਸ਼ੱਕ ਦੇ ਆਧਾਰ ਤੇ ਉਸ ਵੱਲੋਂ ਅ, ਸੁੱਟੇ ਹੋਏ ਵਜਨਦਾਰ ਕੋਈ ਲਿਫਾਫੇ ਦੀ ਤਲਾਸ਼ੀ ਕੀਤੀ ਤੇ ਜਿਸ ਵਿੱਚੋਂ ਹੈਰੋਇਨ ਬਰਾਮਦ ਹੋਈ ਤੇ ਦ- ਵਿਅਕਤੀ ਨੇ ਪੁੱਛਣ ਤੇ ਆਪਣਾ ਨਾਂ ਅਵਤਾਰ ਸਿੰਘ ਲਾਲੀ, ਪੁੱਤਰ ਨਛੱਤਰ ਸਿੰਘ, ਵਾਸੀ ਬੰਗਾ ਬੇਟ ਦੱਸਿਆ। ਤੇ ਇਸ ਵੱਲੋਂ ਕਵਰ ਕੀਤੀ ਗਈ, ਜੋ ਵੀ ਰਿਕਵਰ ਕੀਤੀ ਗਈ ਨਸ਼ੀਲਾ ਪਦਾਰਥ ਹੈਰੋਇਨ ਦਾ ਵਜ਼ਨ ਕੀਤਾ ਤੇ ਉਹ ਅੱਠ ਗ੍ਰਾਮ ਹੋਇਆ।
ਕੀ ਇਸ ਦੇ ਖਿਲਾਫ ਕੀ ਪਹਿਲਾਂ ਵੀ ਇਸ ਦੇ ਖਿਲਾਫ ਕੋਈ ਮਾਮਲਾ ਦਰਜ ਹੈ?
ਇਸ ਅ, ਵਿਅਕਤੀ ਦੇ ਖਿਲਾਫ ਅਸੀਂ ਦੌਰਾਨੇ ਇਨਵੈਸਟੀਗੇਸ਼ਨ ਜਿਹੜਾ ਉਹ ਰਿਕਾਰਡ ਨੂੰ ਦੇਖਿਆ ਹੈ ਤੇ ਇਸ ਦੇ ਖਿਲਾਫ ਪਹਿਲਾਂ ਵੀ ਅ, ਜਿਹੜੇ ਇਸੇ ਤਰ੍ਹਾਂ ਹੀ ਨਸ਼ਾ ਤਸਕਰੀ ਦਾ ਅ, ਕੰਮ ਕਰਨ ਦੇ ਕਰਕੇ ਦੋ ਮੁਕੱਦਮੇ ਇਹਦੇ ਖਿਲਾਫ ਦਰਜ ਨੇ।
ਸਰ, ਅੱਗੇ ਹੁਣ ਰਿਮਾਂਡ ਲਿੱਤੀ ਹੈ ਜੀ?
ਇਸ ਦਾ ਅਸੀਂ ਅੱਜ ਇਸ ਨੂੰ ਪੇਸ਼ ਆਪਣੇ ਇਲਾਕਾ ਮੈਜਿਸਟਰੇਟ ਸਾਹਿਬ ਦੇ ਕੀਤਾ ਸੀ। ਇਸ ਤੋਂ ਹੋਰ ਇਸ ਦੇ ਜਿਹੜੇ ਆ ਲਿੰਕ ਬਾਰੇ ਪਤਾ ਕਰਨ ਲਈ ਅ, ਇੱਕ ਦਿਨ ਦਾ ਜਿਹੜਾ ਉਹ ਰਿਮਾਂਡ ਲਿਆ ਤੇ ਇਸ ਤੋਂ ਹੋਰ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ।
ਸਰ, ਇਹ ਛੋਟੇ ਛੋਟੇ ਮਸਲੇ ਅਹ, ਮਾਮਲੇ ਤਾਂ ਬੜੇ ਦਰਜ ਹੋ ਰਹੇ ਹੈਗੇ ਜੀ, ਰੋਜ਼ ਹੀ ਧਰ ਪਕੜ ਹੋ ਰਹੀ ਹੈ। ਜਿਹੜੇ ਬੜੀਆਂ ਨੇ, ਜਿਹਦੇ ਕੋਲ ਸਪਲਾਈ ਹੁੰਦਾ, ਅੱਗੇ ਵੀ ਆਪਣੀ ਗੱਲ ਹੋਈ ਸੀ ਇਸ ਮੈਟਰ ਤੇ, ਕੀ ਸਰ ਉਹਨਾਂ ਤੱਕ ਪਹੁੰਚ ਹੋ ਰਹੀ ਹੈ ਜੀ? ਉਹਨਾਂ ਤੱਕ ਕੋਈ ਸੁਰਾਗ ਮਿਲ ਰਿਹਾ ਹੈ ਸਰ?
ਦੇਖੋ, ਜਿਹੜੇ ਬੰਦਿਆਂ ਤੋਂ ਇਹ ਖਰੀਦੋ ਫਰੋਖਤ ਕਰਦੇ ਆ ਜਾਂ ਇਹਨਾਂ ਦੇ ਲਿੰਕ ਵਿੱਚ ਆ, ਉਹਨਾਂ ਨੂੰ ਅਸੀਂ ਲਗਾਤਾਰ ਆਪਣੇ ਅਫਸਰਾਂ ਵੱਲਾਂ ਦੇ ਧਿਆਨ 'ਚ ਸਾਰੇ ਜਿਹੜੀਆਂ ਡਿਸਕਸ ਕਰਨ ਤੋਂ ਬਾਅਦ ਉਹਨਾਂ ਤੇ ਵੀ ਨਜ਼ਰ ਬਣਾਈ ਹੋਈ ਆ, ਉਹ ਰੇਡ ਕੀਤੇ ਜਾ ਰਹੇ ਹੈ ਤੇ ਉਹਨਾਂ ਵਿੱਚੋਂ ਕੁਝ ਬੰਦਿਆਂ ਨੂੰ ਅ, ਮੌਕਾ ਪਾ ਕੇ ਗ੍ਰਿਫਤਾਰ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਵੀ ਕੀਤੀ ਗਈ ਹੈ।